ਫਗਵਾੜਾ ਦੇ ਹਦੀਆਬਾਦ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੱਲੀ ਪਰਿਵਾਰ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੰਜਾਬੀ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਪੰਜਾਬ ਦਾ ਲੋਕ ਨਾਚ ਗਿੱਧਾ, ਭੰਗੜਾ ਤੇ ਬੋਲੀਆਂ ਪੇਸ਼ ਕੀਤੀਆਂ ਗਈਆਂ, ਉੱਥੇ ਹੀ ਡੀਜੇ ਦੀਆਂ ਧੁਨਾਂ ਤੇ ਵੀ ਮਹਿਲਾਵਾਂ ਨੇ ਨੱਚ ਟੱਪ ਕੇ ਇਸ ਤੀਆਂ ਦੇ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾਏ। ਇਸ ਤੋਂ ਇਲਾਵਾ ਮਹਿਲਾਵਾਂ ਤੇ ਲੜਕੀਆਂ ਲਈ ਮੱਲੀ ਪਰਿਵਾਰ ਵੱਲੋਂ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਇਸ ਦੌਰਾਨ ਜਿੱਥੇ ਮਹਿਲਾਵਾਂ ਵੱਲੋਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਪਾਰਕ ਵਿਖੇ ਬੂਟੇ ਲਗਾਏ ਗਏ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਸਮੂਹ ਇਲਾਕਾ ਵਾਸੀਆਂ ਨੂੰ ਤੀਆਂ ਦੇ ਮੇਲੇ ਦੀਆਂ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ ਤੀਆਂ ਦਾ ਤਿਉਹਾਰ ਜਿੱਥੇ ਸਾਨੂੰ ਆਪਣੇ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਾ ਹੈ, ਉੱਥੇ ਹੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਅੱਜ ਦੀ ਨੌਜਵਾਨੀ ਨੂੰ ਤੀਆਂ ਦੀ ਮਹੱਤਤਾ ਸੰਬੰਧੀ ਵੀ ਜਾਣੂ ਕਰਵਾਉਣਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾਵਾਂ ਤੇ ਲੜਕੀਆਂ ਨੇ ਹਿੱਸਾ ਲਿਆ।
ਅੱਜ ਫਗਵਾੜਾ ਦੇ ਮੁਹੱਲਾ ਹਦੀਆਬਾਦ ਵਿਖੇ ਤੀਆਂ ਦਾ ਤਿਉਹਾਰ ਬਹੁਤ ਹੀ ਚਾਅ ਨਾਲ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਹ ਤਿਉਹਾਰ ਇਸ ਵਾਰ ਵੀ ਮੱਲੀ ਪਰਿਵਾਰ ਨੇ ਹੀ ਆਯੋਜਿਤ ਕੀਤਾ ਸੀਗਾ ਤੇ ਇਸ ਤੋਂ ਪਹਿਲਾਂ ਸਾਡੇ ਜਿਹੜੇ ਬਜ਼ੁਰਗ, ਮੇਰੇ ਦਾਦੀ ਸੱਸ ਨੇ ਮਹਿੰਦਰ ਕੌਰ ਜੀ, ਉਹਨਾਂ ਨੇ ਇਹ ਤੀਆਂ ਦਾ ਪ੍ਰੋਗਰਾਮ ਇੱਥੇ ਮਨਾਉਣਾ ਸ਼ੁਰੂ ਕੀਤਾ ਸੀ। ਸਾਡੇ ਪਰਿਵਾਰ ਦੀ ਹੁਣ ਤੀਸਰੀ ਪੀੜ੍ਹੀ ਇੱਥੇ ਤਿਉਹਾਰ ਲਗਾਤਾਰ ਮਨਾਉਂਦੀ ਆ ਰਹੀ ਹੈ ਤੇ ਵਿਰਸੇ ਨੂੰ ਸੰਭਾਲਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੀ ਹੈ। ਧੰਨਵਾਦ।
ਇਹ ਤਿਉਹਾਰ ਸਾਡੇ ਮਾਤਾ ਜੀ ਸੱਠ ਪੈਂਹਠ ਸਾਲ ਤੋਂ ਇਹ ਤੀਆਂ ਦਾ ਹਰ ਤਿਉਹਾਰ ਮਨਾ ਰਹੇ ਸੀ। ਉਹਨਾਂ ਨੇ ਇਹ ਕਿ ਚਲੋ ਨੂੰਹਾਂ ਧੀਆਂ ਸਭ ਇਕੱਠੀਆਂ ਹੋ ਕੇ ਰੌਣਕ ਮੇਲਾ ਲੱਗਦੀਆਂ, ਪੀਂਘਾਂ ਪਾਉਂਦੇ ਸੀ, ਲੰਗਰ ਲਾਉਂਦੇ। ਚਲੋ ਉਦੋਂ ਛੋਟਾ ਲੰਗਰ ਲਾਉਂਦੇ ਸੀ, ਅੱਗੋਂ ਉਹਨਾਂ ਦੇ ਪਰਿਵਾਰ ਬੱਚੇ ਤੇ ਅੱਗੋਂ ਉਹਨਾਂ ਪੋਤੀਆਂ ਪੋਤੇ ਸਾਰੇ ਰਲ ਮਿਲ ਕੇ ਕਰਦੇ ਨੇ। ਸਾਰਾ ਨਗਰ ਫਗਵਾੜਾ ਹਦੀਆਬਾਦ ਦੇ ਸਾਰੇ ਬੱਚੇ, ਧੀਆਂ ਭੈਣਾਂ ਸਭ ਪਰਿਵਾਰ ਰਲ ਕੇ ਇਹ ਤੀਆਂ ਮਨਾਉਂਦੇ ਹਨ। ਇਸ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਅੱਜ ਦਾ ਪ੍ਰੋਗਰਾਮ ਫਗਵਾੜਾ ਵਿਖੇ, ਫਗਵਾੜੇ ਦੇ ਮਹੱਲਾ ਹਦੀਆਬਾਦ ਵਿਖੇ, ਕਸਬਾ ਹਦੀਆਬਾਦ ਤੇ ਮੱਲੀ ਪਰਿਵਾਰ ਵੱਲੋਂ ਮਨਾਇਆ ਗਿਆ। ਹਰ ਸਾਲ ਮਨਾਇਆ ਜਾਂਦਾ ਤੇ ਸਾਡੀ ਮਾਤਾ ਮਹਿੰਦਰ ਕੌਰ, ਹਾਂਜੀ, ਘੱਟ ਤੋਂ ਘੱਟ ਵੀ ਪੰਜਾਹ ਸਾਲ ਹੋ ਗਏ ਤੇ ਮਾਤਾ ਜੀ ਸਾਡੇ ਮਨਾਉਂਦੇ ਸੀ। ਅੱਗੋਂ ਉਹਨਾਂ ਦੇ ਸਾਡੇ ਮੇਰੀਆਂ ਭਾਬੀਆਂ, ਹਾਂਜੀ, ਧੀਆਂ ਦਾ ਪ੍ਰੋਗਰਾਮ, ਤੀਆਂ ਦਾ ਰੌਣਕ ਮੇਲਾ ਹੁੰਦਾ।
ਫਗਵਾੜਾ ਦੇ ਹਦੀਆਬਾਦ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੱਲੀ ਪਰਿਵਾਰ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਮਹਿਲਾਵਾਂ ਤੇ ਲੜਕੀਆਂ ਵੱਲੋਂ ਪੰਜਾਬੀ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਪੰਜਾਬ ਦਾ ਲੋਕ ਨਾਚ ਗਿੱਧਾ, ਭੰਗੜਾ ਤੇ ਬੋਲੀਆਂ ਪੇਸ਼ ਕੀਤੀਆਂ ਗਈਆਂ, ਉੱਥੇ ਹੀ ਡੀਜੇ ਦੀਆਂ ਧੁਨਾਂ ਤੇ ਵੀ ਮਹਿਲਾਵਾਂ ਨੇ ਨੱਚ ਟੱਪ ਕੇ ਇਸ ਤੀਆਂ ਦੇ ਮੇਲੇ ਦੀ ਰੌਣਕ ਨੂੰ ਚਾਰ ਚੰਨ ਲਾਏ। ਇਸ ਤੋਂ ਇਲਾਵਾ ਮਹਿਲਾਵਾਂ ਤੇ ਲੜਕੀਆਂ ਲਈ ਮੱਲੀ ਪਰਿਵਾਰ ਵੱਲੋਂ ਖਾਣ ਪੀਣ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਇਸ ਦੌਰਾਨ ਜਿੱਥੇ ਮਹਿਲਾਵਾਂ ਵੱਲੋਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਦੇ ਮਕਸਦ ਨਾਲ ਪਾਰਕ ਵਿਖੇ ਬੂਟੇ ਲਗਾਏ ਗਏ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਸਮੂਹ ਇਲਾਕਾ ਵਾਸੀਆਂ ਨੂੰ ਤੀਆਂ ਦੇ ਮੇਲੇ ਦੀਆਂ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ ਤੀਆਂ ਦਾ ਤਿਉਹਾਰ ਜਿੱਥੇ ਸਾਨੂੰ ਆਪਣੇ ਪੁਰਾਤਨ ਵਿਰਸੇ ਦੀ ਯਾਦ ਨੂੰ ਤਾਜ਼ਾ ਕਰਦਾ ਹੈ, ਉੱਥੇ ਹੀ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਅੱਜ ਦੀ ਨੌਜਵਾਨੀ ਨੂੰ ਤੀਆਂ ਦੀ ਮਹੱਤਤਾ ਸੰਬੰਧੀ ਵੀ ਜਾਣੂ ਕਰਵਾਉਣਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾਵਾਂ ਤੇ ਲੜਕੀਆਂ ਨੇ ਹਿੱਸਾ ਲਿਆ।